ਇਸੇ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਦੁਨੀਆ ਨੇ ਬੜੇ ਚੋਲੇ ਪਾਏ, ਬੜੇ ਪਾ ਰਹੇ ਨੇ, ਬੜੇ ਪਾਉਣਗੇ, ਬੜੇ ਹੰਢਾਉਣਗੇ, ਪਰ ਕਹਿੰਦੇ ਨੇ ਇੱਕ ਸੱਚਾ ਚੋਲਾ ਹੈ, ਉਹ ਹੈ ਚੋਲਾ ਪਰਮੇਸ਼ਰ ਦੇ ਨਾਮ ਦਾ। ਗੁਰਬਾਣੀ ਦੇ ਵਿੱਚ ਕਈ ਥਾਈਂ ਸ਼ਬਦ ਆਉਂਦਾ ਚੋਲਾ। ਕਿਤੇ ਮਨ ਨੂੰ ਵੀ ਚੋਲਾ ਦੱਸਿਆ, ਕਿਤੇ ਕੱਪੜੇ ਨੂੰ ਵੀ ਚੋਲਾ ਦੱਸਿਆ, ਕਿਤੇ ਸਰੀਰ ਨੂੰ, ਤਨ ਨੂੰ ਵੀ ਚੋਲਾ ਦੱਸਿਆ। ਪਰ ਇੱਥੇ ਕਹਿੰਦੇ ਨੇ, ਜਿੰਨੇ ਮਾਇਆ ਦੇ ਚੋਲੇ ਪਾਏ ਹੋਏ ਨੇ ਨਾ ਅਸੀਂ ਆਪਣੇ ਮਨ ਤੇ, ਸਾਡੇ ਮਨ ਦੇ ਉੱਤੇ ਕਈ ਭੁਲੇਖਿਆਂ ਦੇ ਚੋਲੇ ਪੈ ਗਏ। ਜਿਵੇਂ ਸਾਡੇ ਮਨ ਤੇ ਕਾਮ ਦਾ ਚੋਲਾ ਪੈ ਗਿਆ, ਕ੍ਰੋਧ ਦਾ, ਹੰਕਾਰ ਦਾ, ਲੋਭ ਦਾ, ਤ੍ਰਿਸ਼ਨਾ ਦੇ ਚੋਲੇ ਪੈ ਗਏ। ਪਰ ਕਹਿੰਦੇ ਨੇ ਇਹ ਚੋਲੇ ਪ੍ਰਵਾਨ ਨਹੀਂ, ਨਾ ਹੀ ਕਦੇ ਹੋਣਗੇ। ਪਰਮੇਸ਼ਰ ਨੂੰ ਹੰਕਾਰ ਨਹੀਂ ਭਾਉਂਦਾ, ਪਰਮੇਸ਼ਰ ਨੂੰ ਕਾਮੀ ਬੰਦਾ ਨਹੀਂ ਭਾਉਂਦਾ, ਪਰਮੇਸ਼ਰ ਨੂੰ ਕ੍ਰੋਧੀ ਹੰਕਾਰੀ ਬੰਦਾ ਨਹੀਂ ਭਾਉਂਦਾ। ਤਾਂ ਹੀ ਕਹਿੰਦੇ ਨੇ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਐਵੇਂ ਕਹਿੰਦੇ ਵੱਡਾ ਬਣਿਆ ਫਿਰਦਾ ਹੈਂ, ਜਿਹੜਾ ਆਪਣੇ ਮਨ ਨੂੰ ਰੰਗ ਲਾਈ ਬੈਠਾ ਤੇ ਪਰਮੇਸ਼ਰ ਨੂੰ ਭਾਉਂਦਾ ਹੀ ਕੋਈ ਨਹੀਂ। ਜਿਹੜੇ ਮਨ ਤੇ ਚੋਲਾ ਤੂੰ ਪਾਇਆ, ਇਹ ਤੇ ਵਾਹਿਗੁਰੂ ਨੂੰ ਭਾਉਂਦਾ ਹੀ ਕੋਈ ਨਹੀਂ। ਫਿਰ ਭਾਉਂਦਾ ਕਿਹੜਾ ਚੋਲਾ ਹੈ ਜੀ? ਇੱਕੋ ਹੀ ਹੈ, ਉਹ ਹੈ ਨਾਮ ਦਾ ਚੋਲਾ, ਉਹ ਹੈ ਬੰਦਗੀ ਦਾ ਚੋਲਾ, ਉਹ ਹੈ ਸਿਮਰਨ ਦਾ ਚੋਲਾ, ਉਹ ਹੈ ਜਪ ਤਪ ਤੇ ਸੰਜਮ ਦਾ ਚੋਲਾ, ਜਿਹੜਾ ਪਰਮੇਸ਼ਰ ਨੂੰ ਭਾ ਜਾਂਦਾ ਹੈ।